ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਨੁ ਲਾਗਾ ਹਰਿ ਏਕੈ ਨਾਇ। ਤਿਸ ਕੀ ਆਸ ਨ ਬਿਰਥੀ ਜਾਇ। ਸੇਵਕ ਕਉ ਸੇਵਾ ਬਨਿ ਆਈ। ਹੁਕਮ ਬੂਝ ਪਰਮ ਪਦ ਪਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧਿ ਦਇਆਲ। ਏਕ ਅਖਰ ਹਰਿ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰਿ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਬਖਸ਼ੰਦ ਪਾਤਸ਼ਾਹ ਗਿਆਨ ਦੇ ਮੁਜੱਸਮੇ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਨੁ ਲਾਗਾ ਹਰਿ ਏਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਏ। ਜਿਹੜਾ ਵੀ ਉਸ ਪਰਮਾਤਮਾ ਦਾ ਆਸਰਾ ਲੈਂਦਾ ਹੈ, ਪਰਮਾਤਮਾ ਦੀ ਟੇਕ ਤੱਕਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਪਰਮਾਤਮਾ ਉਹਦੀ ਟੇਕ ਨੂੰ, ਉਹਦੇ ਆਸਰੇ ਨੂੰ ਅਜਾਈਂ ਨਹੀਂ ਜਾਣ ਦਿੰਦਾ। ਤਿਸ ਕੀ ਆਸ ਨ ਬਿਰਥੀ ਜਾਏ। ਹੁਣ ਜਿਹੜੀ ਸਾਡੀ ਆਸ ਹੈ, ਜਿਤਨੀ ਦੁਨੀਆ ਦੀ ਤਮਾਮ ਸਾਡੇ ਚੇਨ ਦੇ ਵਿੱਚ ਆਈਆਂ ਨੇ, ਤਰੱਕੀਆਂ ਚਾਹੀਦੀਆਂ ਨੇ, ਕਾਰੋਬਾਰ ਦੇ ਵਿੱਚ ਚੰਗਾ ਹੋਵੇ, ਸਰੀਰਕ ਤੰਦਰੁਸਤੀਆਂ ਹੋਣ, ਸਾਡਾ ਪਰਿਵਾਰ ਵਧੇ ਫੁੱਲੇ, ਤੰਦਰੁਸਤੀਆਂ, ਕਿੰਨੀਆਂ ਕੁ ਦਾਤਾਂ ਨੇ ਜਿਹੜੀਆਂ ਇਹ ਮੰਗ ਸਕਦਾ ਹੈ।
ਸਤਿਗੁਰੂ ਕਹਿੰਦੇ, ਜਿਤਨੀਆਂ ਤੂੰ ਮੰਗੇਗਾ ਉਤਨੀਆਂ ਘੱਟ ਨੇ, ਉਹ ਤੋਂ ਵੀ ਪੂਰੀਆਂ ਹੋਣਗੀਆਂ। ਤੂੰ ਸੋਚੀਆਂ ਨਹੀਂ ਹੋਣੀਆਂ ਕਿ ਰੱਬ ਨੇ ਤੇਰੇ ਕਾਰਜ ਕਿਤਨੇ ਸਫਲੇ ਕਰਨੇ ਨੇ। ਪਰ ਜਦੋਂ ਤੱਕ ਉਹਦੇ ਨਾਲ ਪਿਆਰ ਮੁਹੱਬਤ ਨਹੀਂ ਬਣਦੀ, ਉਦੋਂ ਤੱਕ ਸਤਿਗੁਰੂ ਕਹਿੰਦੇ ਕੁਝ ਨਹੀਂ ਹੋ ਸਕਦਾ। ਆਪਣੇ ਹਿਸਾਬ ਦੇ ਨਾਲ ਦੁਨੀਆ ਨੇ ਮਾਇਆ ਨੂੰ ਜਿੱਤ ਲਿਆ, ਆਪਣੇ ਹਿਸਾਬ ਦੇ ਨਾਲ ਇਹਨੇ ਰੁਤਬੇ ਜਿੱਤ ਲਏ ਨੇ, ਮਤਲਬ ਹਾਸਲ ਕਰ ਲਏ ਨੇ, ਬੜਾ ਕੁਝ ਹਾਸਲ ਕਰ ਲਿਆ, ਪਰ ਨਾਮ ਕਾਇਮ ਜਾਂ ਕਰਮ ਉਹਨਾਂ ਦੇ ਕਾਇਮ ਰਹਿੰਦੇ ਨੇ, ਸਕੂਨ ਉਹਨਾਂ ਦਾ ਕਾਇਮ ਰਹਿੰਦਾ ਜਿਹੜਾ ਰੱਬ ਦੇ ਨਾਮ ਦੇ ਨਾਲ ਜੁੜਦਾ ਹੈ। ਮਾਇਆ ਆਈ ਹੈ, ਇਹਨੇ ਘਟਦੇ ਜਾਣਾ ਹੈ, ਰੁਤਬੇ ਹੈ ਕੁਝ ਉਮਰ ਤੱਕ ਨੇ। ਜੋ ਤੇਰੀ ਕੁਰਸੀ ਦੀ ਪਾਵਰ ਜਾਂ ਕਿਸੇ ਵੀ ਮਾਇਆ ਦੀ ਪਾਵਰ ਤੇਰੇ ਕੋਲ ਹੈ, ਉਦੋਂ ਤੱਕ ਹੈ ਜਦੋਂ ਤੱਕ ਤੇਰਾ ਸਰੀਰ ਕੰਮ ਕਰਦਾ ਹੈ। ਸਰੀਰ ਜਦੋਂ ਤੇਰਾ ਸਾਥ ਛੱਡੇਗਾ, ਇਹ ਸਾਰੀਆਂ ਚੀਜ਼ਾਂ ਤੇਰੇ ਲਈ ਆਪਣੇ ਲਈ ਦੁਖਦਾਈ ਬਣ ਜਾਣਗੀਆਂ। ਕਿਉਂਕਿ ਜਿਹੜਾ ਪਰਿਵਾਰ ਅੱਜ ਤੇਰੇ ਚੌਗਿਰਦੇ ਬਹਿੰਦਾ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਤਾਂ ਸਾਰੇ ਤੇਰੇ ਆਲੇ ਦੁਆਲੇ ਨੇ, ਪਰਿਵਾਰ ਵਾਲੇ ਵੀ, ਆਂਢ ਗੁਆਂਢ ਵਾਲੇ ਵੀ, ਹੋਰ ਵੀ ਜਿਹੜੇ ਤੇਰੇ ਮਿੱਤਰ ਪਿਆਰੇ ਨੇ। ਜਿੱਥੇ ਤੱਕ ਤੇਰਾ ਰੁਤਬਾ ਗਿਆ, ਜਿੱਥੇ ਤੱਕ ਤੇਰੀ ਮਾਇਆ ਗਈ ਹੈ, ਲੋਕ ਤੈਨੂੰ ਜਾਣਦੇ ਆ, ਉਹ ਵੀ ਆ ਕੇ ਸਲਾਮਾਂ ਕਰਦੇ ਆ ਤੈਨੂੰ। ਜਿਉਂ ਹੀ ਤੇਰੇ ਸਰੀਰ ਨੇ ਢਿੱਲ ਦਿੱਤੀ ਥੋੜ੍ਹੀ, ਤੂੰ ਮੰਜੀ ਦੇ ਵਿੱਚ ਪਿਆ, ਤਾਂ ਨਾਲ ਦੀ ਨਾਲ ਤੇਰੇ ਰੁਤਬੇ ਬਦਲ ਜਾਂਦੇ ਨੇ, ਤੇਰੀ ਮਾਇਆ ਬਦਲ ਜਾਂਦੀ ਹੈ, ਤੇਰੀ ਪੂਰੀ ਜ਼ਿੰਦਗੀ ਦੀ ਖੇਡ ਬਦਲ ਜਾਂਦੀ ਹੈ। ਸਭ ਕੁਝ ਤੇਰੀ ਅੱਖਾਂ ਦੇ ਸਾਹਮਣੇ ਬਦਲ ਗਿਆ। ਕਿਸੇ ਕਾਰਨ ਅੱਜ ਮਾਇਆ ਹੈ, ਦੋ ਚਾਰ ਦਿਨਾਂ ਬਾਅਦ ਮਾਇਆ ਨਹੀਂ ਹੈ, ਦੁਨੀਆ ਤਾਂ ਫਿਰ ਬਦਲ ਜਾਂਦੀ ਹੈ। ਰੁਤਬਿਆਂ ਨੂੰ ਜਾਣਾ ਜਾਂ ਮੰਜੀ ਤੇ ਪੈਣਾ ਕੋਈ ਪਤਾ ਨਹੀਂ। ਤਾਂ ਜਦੋਂ ਹੁੰਦੇ ਹੋਏ ਵੀ ਸਤਿਗੁਰੂ ਕਹਿੰਦੇ ਨੇ ਕਿਸੇ ਕਾਰਨ ਮਾਇਆ ਗਈ, ਬੜੇ ਲੌਸ ਘਾਟੇ ਪੈ ਜਾਂਦੇ ਨੇ। ਤਾਂ ਜਦੋਂ ਪਿਆ ਤੂੰ ਮੰਜੀ ਤੇ ਪਿਆ, ਤਾਂ ਕਿਸੇ ਨੇ ਤੇਰੀ ਸਾਰ ਨਾ ਲਈ। ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਤਿਸ ਕੀ ਆਸ ਨ ਬਿਰਥੀ ਜਾਏ। ਰੱਬ ਦੇ ਦਰ ਦੇ ਨਾਲ ਜਿਹੜਾ ਜੁੜਦਾ ਹੈ, ਜਿਸ ਭਾਵਨਾ ਨੂੰ ਲੈ ਕੇ ਜੁੜਦਾ ਹੈ, ਜਿਸ ਸ਼ਰਧਾ ਨੂੰ ਲੈ ਕੇ ਜੁੜਦਾ ਹੈ, ਸਤਿਗੁਰੂ ਉਹ ਭਾਵਨਾ ਨੂੰ, ਉਹ ਸ਼ਰਧਾ ਨੂੰ ਅਜਾਈਂ ਵਿਅਰਥ ਨਹੀਂ ਜਾਣ ਦਿੰਦੇ। ਜਿਤਨੀ ਕੁ ਸਾਡੀ ਭਾਵਨਾ ਹੈ, ਜਿਤਨੀ ਕੁ ਸਾਡੀ ਸ਼ਰਧਾ ਬਣਦੀ ਹੈ, ਉਤਨਾ ਕੁ ਸਾਨੂੰ ਫਲ ਮਿਲਦਾ ਜ਼ਰੂਰ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਇਹ ਵੀ ਕਰਮ ਬਣਦਾ ਹੈ, ਸੇਵਾ ਕੋ ਸੇਵਾ ਬਨਿ ਆਈ।
ਕਰਮ ਬਣਦਾ ਗੁਰੂ ਤੇ ਸ਼ਰਧਾ ਬਣਨੀ, ਕਰਮ ਬਣਦਾ ਗੁਰੂ ਤੇ ਭਰੋਸਾ ਬਣਨਾ। ਜਦੋਂ ਗੁਰੂ ਤੇ ਭਰੋਸਾ ਬਣੇਗਾ, ਗੁਰੂ ਤੇ ਸ਼ਰਧਾ ਬਣੇਗੀ, ਤਾਂ ਇਹਦਾ ਫਿਰ ਸੇਵਾ ਕਰਨ ਦਾ ਦਿਲ ਕਰੇਗਾ। ਦੁਨੀਆ ਨੂੰ ਵਿਖਾਵੇ ਲਈ ਕਰਦਾ ਸਤਿਗੁਰੂ, ਉਹ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਗਾ, ਨਿਮਖ ਜਿਮਰ ਚਿਤ ਛੂਟੈ। ਇਨਸਾਨ ਨੇ ਕਰਮ ਕੀਤੇ ਨੇ, ਪਰ ਵਿਖਾਵੇ ਦੇ ਕੀਤੇ ਨੇ। ਸੋਚ ਵਿਚਾਰ ਰੱਖੀ ਹੈ, ਵਿਖਾਵੇ ਦਾ ਕੀਤੇ। ਧਰਮ ਦੇ ਨਾਲ ਜੁੜੇ ਹੈ, ਇਹ ਵੀ ਵਿਖਾਵੇ ਹੀ ਹੈ। ਧਰਮ ਦੇ ਨਾਂ ਤੇ ਇਹਨੇ ਦਾਨ ਪੁੰਨ ਕਰਨੇ ਨੇ, ਵਿਖਾਵੇ ਦਾ ਕਰਦਾ ਹੈ। ਹੁਣ ਸਤਿਗੁਰੂ ਕਹਿੰਦੇ ਨੇ, ਜਿਹੜੀ ਸੇਵਾ ਹੋਣੀ ਹੈ ਨਾ, ਭਾਵੇਂ ਘੱਟ ਕਰਦਾ, ਉਹ ਚੰਗੇ ਭਾਗਾਂ ਤੋਂ ਬਿਨਾਂ ਨਹੀਂ ਹੋ ਸਕਦੀ। ਚੰਗੇ ਭਾਗ ਨੇ ਕਿ ਜੇ ਕੋਈ ਖਿਦਮਤ ਕਰਦਾ, ਜੇ ਵਿਚਾਰ ਉੱਦਾਂ ਦੇ ਬਣਦੇ ਨੇ ਕਿ ਮੇਰੇ ਵਰਗਾ ਤਾਂ ਕੋਈ ਹੈ ਨਹੀਂ, ਜਾਂ ਇਹ ਮੈਂ ਹੀ ਕਰ ਸਕਦਾ, ਦੂਜਾ ਨਹੀਂ ਕਰ ਸਕਦਾ। ਕੀਤੀ ਹੋਈ ਸੇਵਾ ਤੇ ਮਾਨ ਕਰਨਾ, ਉਹਨੂੰ ਬੇਅਰਥ ਗਵਾਉਣਾ ਹੈ। ਆਪਣਾ ਆਪ ਨੂੰ ਜਤਾਉਣਾ ਕੀਤੇ ਹੋਏ ਤੇ ਇਹਨੇ ਸਭ ਬੇਅਰਥ ਕਰਨਾ ਹੈ। ਜੋ ਕੁਝ ਕਰਦਾ, ਜਦੋਂ ਆਪਣੀ ਮੈਂ ਨੂੰ ਲੈ ਕੇ ਆਉਂਦਾ, ਉਦੋਂ ਫਿਰ ਸਭ ਕੁਝ ਇਹ ਗਵਾ ਲੈਂਦਾ। ਚੰਗਾ ਕੀਤਾ ਹੋਇਆ ਵੀ ਗਵਾਇਆ ਜਾਂਦਾ ਅਤੇ ਦੁਨੀਆ ਗਵਾਉਂਦੀ ਪਈ ਹੈ। ਸਤਿਗੁਰੂ ਕਹਿੰਦੇ ਨੇ, ਸੇਵਾ ਕੋ ਸੇਵਾ ਬਨਿਆਈ, ਜਿਹੜਾ ਸੇਵਾ ਬਣੇ ਆ, ਸੇਵਕ ਬਣੇ ਆ, ਰੱਬ ਦੇ ਦਰ ਤੇ ਫਬਦਾ ਵੀ ਉਹੀ ਹੈ ਤੇ ਖਿਦਮਤ ਵੀ ਉਹੀ ਕਰ ਸਕਦਾ, ਗੁਰੂ ਦੇ ਦਰ ਦੀ, ਗੁਰੂ ਦੇ ਪਿਆਰਿਆਂ ਦੀ, ਗੁਰੂ ਦੀ ਸੰਗਤ ਦੀ। ਹੁਕਮ ਬੂਝ ਪਰਮ ਪਦ ਪਾਈ, ਕਿਉਂਕਿ ਉਹਨੇ ਹੁਕਮ ਨੂੰ ਬੁੱਝਿਆ ਹੈ ਅਤੇ ਪਰਮ ਪਦਵੀ ਪਾਈ ਹੈ। ਪਰਮ ਪਦਵੀ ਕਿਹੜੀ ਹੁੰਦੀ ਹੈ? ਚੰਗੀ ਸੋਚ, ਚੰਗੇ ਕਰਮ, ਉਹਨੂੰ ਪਰਮ ਕਹਿੰਦੇ ਨੇ। ਚੰਗਾ ਪਦਵੀ ਜਿਹੜੀ ਉਹਨੂੰ ਮਿਲਦੀ ਹੈ, ਉਹ ਗੁਰੂ ਨੇ ਬਖਸ਼ਿਸ਼ ਕੀਤੀ ਹੈ ਕਿ ਇਹਦੀ ਬਿਰਤੀ ਬਣਾ ਦਿੱਤੀ ਖਿਦਮਤ ਕਰਨ ਦੀ, ਕਿਉਂਕਿ ਖਜ਼ਾਨਾ ਤਾਂ ਉਹੀ ਹੈ ਨਾ, ਖਾਵੈ ਖਰਚੈ ਰਲ ਮਿਲ ਭਾਈ ਕੋ ਤੋਟ ਨਾ ਆਵੈ ਬਦ ਦੋ ਜਾਈ। ਕਿ ਤੂੰ ਜਿਤਨਾ ਮਰਜ਼ੀ ਖਜ਼ਾਨਾ ਵਰਤੀ ਚੱਲ, ਸਤਿਗੁਰੂ ਕਹਿੰਦੇ ਤੇਰਾ ਖਜ਼ਾਨਾ ਘਟੇਗਾ ਨਹੀਂ। ਉੱਦਾਂ ਦੀ ਜਦੋਂ ਸੋਚ ਵਿਚਾਰ ਇਹ ਬਣਾ ਲੈਂਦਾ, ਸਤਿਗੁਰੂ ਕਹਿੰਦੇ ਨੇ ਫਿਰ ਇਹਦੇ ਵਾਰੇ ਨਿਆਰੇ ਹੁੰਦੇ ਨੇ, ਇਸ ਤੇ ਉੱਪਰ ਨਹੀਂ ਵਿਚਾਰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਹਦੇ ਉੱਤੋਂ ਹੁਣ ਕੋਈ ਵਿਚਾਰ ਨਹੀਂ ਹੈ। ਹੁਕਮ ਨੂੰ ਬੁੱਝ ਕੇ, ਗੁਰੂ ਦੇ ਹੁਕਮ ਨੂੰ ਬੁੱਝ ਕੇ ਜਾਂ ਗੁਰੂ ਦੇ ਆਸੇ ਦੇ ਅਨੁਸਾਰ ਚੱਲ ਕੇ ਇਹਨੇ ਖਿਦਮਤ ਕੀਤੀ, ਸੰਗਤਾਂ ਦੀ ਕੀਤੀ, ਦੁਨੀਆ ਦੀ ਕੀਤੀ, ਧਾਰਮਿਕ ਟਿਕਾਣਿਆਂ ਦੀ ਕੀਤੀ, ਜਿੱਥੇ ਤੱਕ ਇਹ ਕਰ ਸਕਿਆ ਇਹਨੇ ਖਿਦਮਤ ਕੀਤੀ ਹੈ ਤੇ ਖਿਦਮਤ ਵੀ ਬੜੀ ਸ਼ਿੱਦਤ ਦੇ ਨਾਲ ਕੀਤੀ ਇਹਨੇ। ਤਾਂ ਸਤਿਗੁਰੂ ਕਹਿੰਦੇ ਨੇ ਫਿਰ ਇਹ ਤੋਂ ਉੱਪਰ ਕੁਝ ਵੀ ਨਹੀਂ ਹੈ। ਰੱਬ ਦੀਆਂ ਅਜ਼ਾਮਤਾਂ, ਰੱਬ ਦੀਆਂ ਕਰਾਮਾਤਾਂ, ਰੱਬ ਦੀਆਂ ਰਹਿਮਤਾਂ ਸਾਰੀਆਂ ਇਹਦੇ ਵਿੱਚ ਹੀ ਨੇ।
ਸੇਵਾ ਕਰਨੀ, ਕਿਸੇ ਦੇ ਦੁੱਖ ਦਰਦ ਨੂੰ ਮਹਿਸੂਸ ਕਰਨਾ, ਸਤਿਗੁਰੂ ਕਹਿੰਦੇ ਨੇ ਇਹਦੇ ਵਿੱਚ ਹੀ ਹੈ। ਕਿਸੇ ਭੁੱਖੇ ਨੂੰ ਵੇਖਿਆ, ਤੈਨੂੰ ਪਤਾ ਹੈ ਕਿਸੇ ਦਾ ਨੰਗੇਜ ਟੰਗ ਦੇਣਾ। ਤਾਂ ਜਦੋਂ ਐਦਾਂ ਦੀ ਇਹ ਖਿਦਮਤ ਕਰਦਾ, ਤਾਂ ਜਿਹਦੇ ਮਨ ਦੇ ਵਿੱਚ ਖੜਕਦੀ ਹੈ ਨਾ, ਤਾਂ ਲਾਜ਼ਮੀ ਹੈ ਕਿ ਰੱਬ ਨੇ ਉਹਨੂੰ ਸੂਝ ਦਿੱਤੀ ਹੈ। ਹੁਕਮ ਬੂਝ, ਇਸੇ ਨੂੰ ਕਹਿੰਦੇ ਨੇ ਹੁਕਮ ਨੂੰ ਬੁੱਝਣਾ, ਕਿ ਰੱਬ ਨੇ ਸੁਚੇਤ ਕਰ ਦੇਣਾ, ਭਾਈ ਤੇਰੇ ਕੋਲ ਹੈ ਤਾਂ ਕੁਝ ਤੂੰ ਕਿਸੇ ਦੀ ਹੈਲਪ ਕਰ ਸਕੇ, ਰੱਬ ਤੈਨੂੰ ਦੇ ਰਿਹਾ। ਜੇ ਰੱਬ ਤੇਰੀਆਂ ਪੁੱਠੀਆਂ ਨੂੰ ਵੀ ਸਿੱਧੀਆਂ ਕਰਦਾ ਪਿਆ, ਤਾਂ ਤੂੰ ਸਮਝ ਲੈ ਕਿ ਰੱਬ ਤੈਨੂੰ ਬਹੁਤਾ ਦੇ ਰਿਹਾ, ਇਹਦੇ ਕਰਕੇ ਦੇ ਰਿਹਾ ਕਿ ਤੂੰ ਅੱਗੇ ਖਿਦਮਤ ਕਰ ਸਕੇ। ਕਿਉਂਕਿ ਮਾਇਆ ਜਿਹੜੀ ਇੱਦਾਂ ਦੀ ਹੈ, ਤਾਂ ਜੇ ਵਰਤਦੀ ਚੱਲਦੀ ਰਹੇ ਤਾਂ ਮਾਇਆ ਵਰ ਦਿੰਦੀ ਹੈ, ਅਤੇ ਜੇ ਇਹ ਰੁਕ ਜੇ, ਇਹਦੀ ਸੇਵਾ ਹੋ ਜੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਮਾਇਆ ਫਿਰ ਡੰਗ ਮਾਰਨੇ ਸ਼ੁਰੂ ਕਰ ਦਿੰਦੀ ਹੈ। ਮਾਇਆ ਚੱਲ ਰਹੀ ਹੈ, ਕਿਸੇ ਦੇ ਕੋਈ ਡੰਗ ਨਹੀਂ ਵੱਜੇਗਾ। ਮਾਇਆ ਇਹ ਚੰਗੇ ਕਾਰਜ ਤੇ ਲੱਗਦੀ ਹੈ। ਤਾਂ ਜਦੋਂ ਇਹ ਸਾਹਮਣੀ ਲੀਪੜ ਹੋ ਕੇ, ਕੰਜੂਸ ਹੋ ਕੇ ਸਾਂਭਣੀ ਸ਼ੁਰੂ ਕਰ ਦਿੰਦਾ, ਪਿਓ ਨੂੰ ਪੁੱਤਰ ਦਾ, ਪੁੱਤਰ ਨੂੰ ਪਿਓ ਦਾ, ਮਾਂ ਨੂੰ ਪੁੱਤਰ ਦਾ, ਪੁੱਤਰ ਨੂੰ ਮਾਂ ਦਾ, ਭੈਣ ਭਰਾ ਦਾ, ਇੱਕ ਦੂਜੇ ਦਾ ਵੈਰੀ ਬਣਾ ਦਿੰਦੀ ਹੈ। ਕਿਉਂਕਿ ਮਾਇਆ ਦਿਸਦੀ ਹੈ ਨਾ, ਮਾਇਆ ਵੜੀ ਪਈ ਹੈ। ਇਹ ਮੇਰੇ ਹਿੱਸੇ ਆ ਜੇ, ਦੂਜਾ ਸੋਚਦਾ ਮੇਰੇ ਹਿੱਸੇ ਆ ਜੇ, ਤੀਜਾ ਸੋਚਦਾ ਮੇਰੇ ਹਿੱਸੇ ਆ ਜੇ। ਅਤੇ ਜਿਨ੍ਹਾਂ ਨੇ ਸੰਨ੍ਹ ਲਾਉਣੀ ਹੈ, ਉਹ ਸੋਚਦੇ ਨੇ ਕਦੋਂ ਇਹਨਾਂ ਦੀ ਗਰਦਨ ਤੇ ਅਸੀਂ ਇਹ ਖੰਜਰ ਰੱਖੀਏ, ਕਦੋਂ ਸੌਣ ਹੈ, ਕਦੋਂ ਸਾਡਾ ਮੌਕਾ ਲੱਗੇ, ਸਾਰਿਆਂ ਨੂੰ ਮਾਰ ਕੇ ਲੈ ਕੇ ਜਾਈਏ। ਇਹ ਮਾਇਆ ਫਿਰ ਇੱਦਾਂ ਨਾਗਣੀ ਬਣਦੀ ਹੈ, ਆਪ ਥੋੜ੍ਹਾ ਡੰਗ ਮਾਰਦੀ ਹੈ, ਤਾਂ ਡੰਗ ਮਰਾਉਂਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜੇ ਚੱਲ ਰਹੀ ਹੈ ਨਾ ਤੇਰੀ ਮਾਇਆ, ਚੰਗੇ ਲੇਖੇ ਲੱਗ ਰਹੀ ਹੈ, ਐਦਾਂ ਸਮਝੀਂ ਕਿ ਇਹ ਤੇਰਾ ਕੀਤਾ ਹੋਇਆ, ਜਿਸ ਤਰ੍ਹਾਂ ਇਹ ਤੈਨੂੰ ਸਾਂਭਿਆ ਜਾ ਰਿਹਾ, ਇੱਕ ਬੈਂਕ ਦੇ ਵਿੱਚ ਸਾਂਭਿਆ ਜਾ ਰਿਹਾ, ਰੱਬ ਦਾ ਬੈਂਕ ਹੈ ਜੀ। ਚੰਗੇ ਕਰਮ ਫਿਰ ਤੈਨੂੰ ਜਦੋਂ ਰਿਟਰਨ ਹੋਣੇ ਨੇ ਤਾਂ ਦੁੱਗਣਾ ਤਿੱਗਣਾ ਤੈਨੂੰ ਵਿਆਜ ਦੇ ਨਾਲ ਮਿਲਣਾ। ਅੱਜ ਕੱਲ੍ਹ ਕਰਦੇ ਹਾਂ, ਕਾਲ ਵਿਆਪੈ ਵਿਆਜ ਬੜ੍ਹੰਤੋ ਜਾਇ। ਜੇ ਸਾਡਾ ਵਿਆਜ ਐਵੇਂ ਵੱਧਦਾ ਕਿ ਜਪਾਂਗੇ ਅੱਜ ਨਹੀਂ ਤਾਂ ਕੱਲ੍ਹ ਨੂੰ ਰੱਬ ਦੇ ਦਰ ਤੇ, ਜੇ ਅਸੀਂ ਚੰਗਾ ਕਰਮ ਕਰਦੇ ਹਾਂ ਉਹਦਾ ਵੀ ਵਿਆਜ ਵੱਧਦਾ। ਚੰਗੀ ਸੋਚ ਵਿਚਾਰ ਰੱਖਦੇ ਹਾਂ, ਉਹਦੇ ਵੀ ਚੰਗਾ ਫਲ ਮਿਲਦਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਇਹਦੇ ਉੱਤੋਂ ਦੀ ਕੋਈ ਵਿਚਾਰ ਨਹੀਂ ਹੈ। ਕਿਹਦੀ ਵਿਚਾਰ ਨਹੀਂ ਹੈ? ਜਾ ਕੈ ਮਨ ਵਸਿਆ ਨਿਰੰਕਾਰ। ਜਿਹਦੇ ਮਨ ਦੇ ਵਿੱਚ ਨਿਰੰਕਾਰ ਵਸ ਗਿਆ, ਇਹ ਤੋਂ ਉੱਤੋਂ ਕੋਈ ਵਿਚਾਰ ਨਹੀਂ ਹੈ। ਸਾਰੀਆਂ ਵਿਚਾਰਾਂ ਉਹ ਤੋਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਕਰਮਾਂ ਤੋਂ, ਉਹਦੀ ਸੋਚ ਵਿਚਾਰ ਤੋਂ। ਬੰਧਨ ਤੋਰ ਭਏ ਨਿਰਵੈਰ। ਬੰਧਨ ਕਾਹਦੇ ਨੇ? ਬੰਧਨ ਪੈਂਦੇ ਨੇ ਜਗਤ ਦੇ। ਬੰਧਨ ਕਾਹਦੇ ਨੇ? ਬੰਧਨ ਪੈਂਦੇ ਨੇ ਮਾਇਆ ਦੇ। ਬੰਧਨ ਕਾਹਦੇ ਨੇ? ਬੰਧਨ ਪੈਂਦੇ ਨੇ ਕਰਮਾਂ ਦੇ। ਬੰਧਨ ਕਾਹਦੇ ਨੇ? ਧਰਮ ਦੀਆਂ ਰੀਤੀਆਂ ਦੇ, ਦੁਨੀਆ ਦੇ ਰੀਤੀਆਂ ਦੇ ਪੈਂਦੇ ਨੇ ਬੰਧਨ।
ਇਹ ਬੰਧਨ ਹੀ ਹੈ। ਕੋਹਾਂ ਦੂਰ ਜਦੋਂ ਸੂਰਜ ਨੂੰ ਪਾਣੀ ਦੇ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ, ਉਹ ਪੈਣੀਆਂ ਆਪਣੀ ਪੈਲੀਆਂ ਦੇ ਵੱਲ ਦੇਣ ਲੱਗੇ ਨੇ, ਪੁੱਠੇ ਪਾਸੇ ਦੇਣ ਲੱਗੇ ਨੇ। ਉਹਨਾਂ ਦੀ ਰੀਤ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜੋ ਵੀ ਕਰਦਾ, ਕਹਿੰਦੇ ਸੂਰਜ ਤੱਕ ਪਾਣੀ ਪਹੁੰਚਾ ਰਹੇ ਹਾਂ, ਸੂਰਜ ਦੇ ਨੇੜੇ ਤੇੜੇ ਵੀ ਨਹੀਂ ਪਾਣੀ। ਇਤਨੀ ਤਪਸ਼ ਹੈ ਉਹਦੇ ਕੋਲ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੇਖ ਕੇ ਹੱਸ ਰਹੇ ਸੀ ਸਾਰੇ, ਤਾਂ ਜਦੋਂ ਪੁੱਛਿਆ ਗਿਆ ਕਿ ਤੁਸੀਂ ਇੱਧਰ ਪਾਣੀ ਕਿਉਂ ਦੇ ਰਹੇ ਹੋ? ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਤੁਸੀਂ ਦੱਸੋ, ਤੁਸੀਂ ਕਿਉਂ ਦੇ ਰਹੇ ਹੋ? ਕਹਿੰਦੇ, ਸੂਰਜ ਨੂੰ ਪਾਣੀ ਦੇ ਰਹੇ ਹਾਂ। ਸਤਿਗੁਰੂ ਕਹਿੰਦੇ, ਚੰਗੀ ਗੱਲ ਹੈ। ਉਹਨਾਂ ਨੇ ਪੁੱਛਿਆ, ਤੁਸੀਂ ਕਿਉਂ ਦੇ ਰਹੇ ਹੋ? ਕਹਿੰਦੇ, ਸੂਰਜ ਤਾਂ ਕਾਫੀ ਦੂਰ ਹੈ, ਇਤਨੀ ਦੂਰ ਮੇਰੀਆਂ ਪੈਲੀਆਂ ਨਹੀਂ ਨੇ, ਮੈਂ ਤਾਂ ਆਪਣੀ ਪੈਲੀਆਂ ਦੇ ਵਿੱਚ ਪਹੁੰਚਾ ਰਿਹਾ। ਉਹ ਕਹਿੰਦੇ, ਕਮਲਿਆ, ਜੋ ਤੂੰ ਉੱਤੇ ਨੂੰ ਪਾਣੀ ਸੁੱਟ ਰਿਹਾ ਤਾਂ ਵਾਪਸੀ ਗਿਰ ਰਿਹਾ ਹੈ। ਸਤਿਗੁਰੂ ਕਹਿੰਦੇ, ਇਹੀ ਸਵਾਲ ਮੇਰਾ ਤੁਹਾਨੂੰ। ਜੇ ਮੇਰਾ ਪੈਲੀਆਂ ਥੋੜ੍ਹੀ ਦੂਰ ਨੇ, ਉੱਥੇ ਤੱਕ ਪਾਣੀ ਨਹੀਂ ਪਹੁੰਚ ਰਿਹਾ, ਕਿਤਨੀ ਯੋਜਨ ਹੈ ਸੂਰਜ, ਉੱਥੇ ਤੱਕ ਪਾਣੀ ਤੁਹਾਡਾ ਪਹੁੰਚ ਜਾਏਗਾ? ਜੇ ਮੇਰਾ ਕੁਝ ਵਿੱਥ ਤੇ ਨੇ, ਕੁਝ ਦੂਰੀ ਤੇ ਨੇ ਮੇਰੀਆਂ ਪੈਲੀਆਂ, ਜੇ ਉੱਥੇ ਨਹੀਂ ਪਾਣੀ ਪਹੁੰਚ ਰਿਹਾ, ਤਾਂ ਫਿਰ ਤੁਸੀਂ ਕਿਵੇਂ ਅੰਦਾਜ਼ਾ ਲਾ ਲਿਆ ਕਿ ਅਸੀਂ ਸੂਰਜ ਦੀ ਖਿਦਮਤ ਕਰਦੇ ਪਏ? ਸੂਰਜ ਦੀ ਖਿਦਮਤ ਕਿਵੇਂ ਕੀਤੀ ਜਾ ਸਕਦੀ ਹੈ? ਹੋ ਹੀ ਨਹੀਂ ਸਕਦੀ। ਅੱਤ ਦੀ ਤਪਸ਼ ਹੈ ਉਹਦੇ ਕੋਲ। ਬਸ ਉਹ ਤਾਂ ਰੱਬ ਦੇ ਭੈ ਦੇ ਵਿੱਚ ਹੈ, ਤਾਂ ਉਹਦੀ ਤਪਸ਼ ਚੱਲਦੀ ਹੈ, ਦੁਨੀਆ ਨੂੰ ਸੁਆਹ ਕਰ ਦੇ। ਇਤਨੀ ਤਪਸ਼ ਹੈ ਉਹਦੇ ਕੋਲ। ਪਾਣੀਆਂ ਨੂੰ ਵੀ ਸੁਕਾ ਦਿੰਦਾ, ਕਿਹੜਾ ਇਸ਼ਨਾਨ ਕਰਾਵੇਗਾ ਉਹਦਾ? ਸਮੁੰਦਰਾਂ ਨੂੰ ਸੁਕਾ ਸਕਦਾ ਹੈ, ਜਿਤਨਾ ਮਰਜ਼ੀ ਗਹਿਰਾ ਸਮੁੰਦਰ ਹੋਵੇ, ਜਿਤਨਾ ਮਰਜ਼ੀ ਪਾਣੀ ਹੋਵੇ, ਜੇ ਸੁਕਾਣ ਤੇ ਆਵੇ ਸੂਰਜ ਆਪਣੀ ਤਪਸ਼ ਦੇ ਨਾਲ। ਸਾਹਾਂ ਨੂੰ ਸੁਕਾ ਸਕਦਾ ਹੈ, ਇਤਨੀ ਤਾਕਤ ਹੈ ਉਹਦੇ ਕੋਲ, ਸੂਰਜ ਦੇ ਕੋਲ। ਪਰ ਭੈ ਦੇ ਵਿੱਚ ਹੈ, ਭੈ ਵਿੱਚ ਸੂਰਜ, ਭੈ ਦੇ ਵਿੱਚ ਹੈ ਰੱਬ ਦੇ। ਹੁਣ ਰੱਬ ਦੇ ਭੈ ਦੇ ਵਿੱਚ ਉਹ ਹੈ, ਜੇ ਰੱਬ ਦੇ ਭੈ ਦੇ ਵਿੱਚ ਚੱਲਾਂਗੇ ਤਾਂ ਸਤਿਗੁਰੂ ਕਹਿੰਦੇ ਆਨੰਦ ਬਣਦਾ। ਤੁਸੀਂ ਤੇ ਤੁਹਾਡਾ ਪਾਣੀ ਪਹੁੰਚ ਰਿਹਾ ਤਾਂ ਫਿਰ ਮੇਰਾ ਵੀ ਪਹੁੰਚੇਗਾ। ਉਹ ਕਹਿੰਦੇ, ਤੁਹਾਡਾ ਕਿਵੇਂ ਪਹੁੰਚੇ? ਫਿਰ ਸਾਨੂੰ ਦੱਸਿਓ ਤੁਹਾਡਾ ਕਿਵੇਂ ਪਹੁੰਚ ਜਾਏਗਾ? ਮਤਲਬ ਰੀਤ ਜਿਹੜੀ ਬਣ ਜਾਂਦੀ ਹੈ ਨਾ, ਐਦਾਂ ਬਦਲਿਆ ਜਾ ਸਕਦਾ ਇਸ ਰੀਤ ਨੂੰ, ਕਿਉਂਕਿ ਧਰਮ ਦੀਆਂ ਵੀ ਰੀਤੀਆਂ ਪੈ ਗਈਆਂ ਨੇ, ਇਹ ਬੰਧਨ ਹੀ ਪੈ ਗਏ ਨੇ, ਰੀਤਾਂ ਤਾਂ ਕੀ ਨੇ, ਸਾਡੇ ਤੇ ਬੰਧਨ ਪੈ ਗਏ ਨੇ। ਤਾਂ ਸਤਿਗੁਰੂ ਕਹਿੰਦੇ ਨੇ ਫਿਰ ਉਹ ਬੰਧਨ ਕੱਟੇ ਜਾਂਦੇ ਨੇ, ਬੰਧਨ ਤੋਰ ਭਏ ਨਿਰਵੈਰ, ਨਿਰਵੈਰ ਹੋ ਜਾਂਦਾ ਫਿਰ ਕਿਸੇ ਨਾਲ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉੱਥੇ ਕਿਸੇ ਦੇ ਨਾਲ ਵੈਰ ਥੋੜ੍ਹਾ ਸੀ। ਜਿੱਥੇ ਵੀ ਗਏ ਨੇ, ਜਾਂ ਕਿਸੇ ਧਰਮ ਦੇ ਨਾਲ ਵੈਰ ਆ, ਤਾਂ ਸਤਿਗੁਰੂ ਮਸੀਤੇ ਗਏ ਨੇ, ਨਮਾਜ਼ ਅਦਾ ਕਰਦੀ ਉਹਨਾਂ ਦੇ ਨਾਲ ਖੜ੍ਹੇ ਨੇ ਉਹ ਸੁਲਤਾਨਪੁਰ ਲੋਧੀ। ਮੱਕੇ ਦੇ ਵਿੱਚ ਗਏ ਨੇ, ਹਰਿਦੁਆਰ ਮੰਦਰ ਗਏ ਨੇ, ਸਤਿਗੁਰੂ ਗਏ ਨੇ, ਪਰ ਉਹਨਾਂ ਨੂੰ ਦੱਸਿਆ ਕਿ ਜਿਹੜਾ ਤੁਹਾਡੇ ਨਾਲ ਵੈਰ ਵਿਰੋਧ ਤਾਂ ਕੋਈ ਨਹੀਂ ਹੈ, ਕਿਉਂਕਿ ਤੁਹਾਡਾ ਤਰੀਕਾ ਗਲਤ ਹੈ, ਤੁਸੀਂ ਬੰਧਨ ਪਾ ਰਹੇ ਹੋ, ਇਹ ਬੰਧਨ ਪੈ ਗਏ ਨੇ। ਰੱਬ ਬੰਧਨ ਨਹੀਂ ਪਾਉਂਦਾ। ਤੇਰੇ ਕੋਲ ਸਮਾਂ ਹੈ, ਬੰਦਗੀ ਕਰ ਲੈ, ਚੌਕੜਾ ਮਾਰ ਕੇ ਵੇ। ਜੇ ਨਹੀਂ ਸਮਾਂ ਤਾਂ ਆਪਣੇ ਕਰਮਾਂ ਨੂੰ ਬੰਦਗੀ ਬਣਾ ਲੈ। ਜੇ ਤੇਰੇ ਕੋਲ ਸਮਾਂ ਨਹੀਂ ਹੈ ਕਿ ਧਾਰਮਿਕ ਟਿਕਾਣੇ ਤੇ ਜਾਣ ਦਾ, ਤਾਂ ਫਿਰ ਤੂੰ ਆਪਣੀ ਸੋਚ ਵਿਚਾਰ ਨੂੰ ਬੰਦਗੀ ਬਣਾ ਲੈ, ਇਹਨੂੰ ਨਾ ਮਾੜੀ ਰੱਖੀਂ। ਸਤਿਗੁਰੂ ਇੱਦਾਂ ਉਪਦੇਸ਼ ਦਿੰਦੇ ਨੇ। ਅਤੇ ਬੰਧਨ ਅਨਦਿਨ ਪੂਜੈ ਗੁਰ ਕੇ ਪੈਰ, ਇਹਨੂੰ ਕਹਿੰਦੇ ਨੇ ਅਨਦਿਨ ਪੂਜਣਾ ਗੁਰਾਂ ਦੇ ਪੈਰਾਂ ਨੂੰ। ਚੰਗੇ ਕਰਮ ਬਣਾਉਣੇ, ਚੰਗੀ ਸੋਚ ਵਿੱਚੋਂ ਬਣਾਉਣੀ। ਅਤੇ ਫਿਰ ਇੱਦਾਂ ਹੁੰਦਾ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਇਹ ਲੋਕ ਜਿਹੜਾ ਹੈ ਦੁਨੀਆ, ਇਹ ਸੁਹੇਲੀ ਹੋ ਜਾਂਦੀ ਹੈ, ਸੁਖੀ ਹੋ ਜਾਂਦੀ ਹੈ ਸਾਡੀ, ਅਤੇ ਪਰਲੋਕ ਸੁਹੇਲੇ ਹੋ ਜਾਂਦੇ ਨੇ। ਮਤਲਬ ਪਰਲੋਕ ਦੇ ਜਿਹੜੇ ਸਾਡੀਆਂ ਸਜ਼ਾਵਾਂ ਅਸੀਂ ਭੁਗਤਣੀਆਂ ਨੇ, ਜੋ ਕਰਮ ਕਰਦੇ ਹਾਂ, ਉਹ ਸਾਰੇ ਬੰਧਨ ਕੱਟੇ ਜਾਂਦੇ ਨੇ। ਤਾਂ ਜਦੋਂ ਗੁਰੂ ਦੇ ਲੜ ਲੱਗਦੇ ਆ, ਨਾਨਕ ਹਰ ਪ੍ਰਭ ਆਪੈ ਮੇਲੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਹਰ ਇੱਕ ਸ਼ਖਸ ਨੂੰ ਆਪ ਮਿਲਣਾ ਚਾਹੁੰਦਾ ਹੈ, ਕਿਉਂਕਿ ਰੱਬ ਦੀ ਅੰਸ਼, ਰੱਬ ਆਪਣੇ ਅੰਸ਼ ਤੋਂ ਦੂਰ ਨਹੀਂ ਹੋ ਸਕਦਾ। ਜਿਵੇਂ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਜਿਤਨਾ ਮਰਜ਼ੀ ਸਿਆਣਾ ਹੋ ਜੇ, ਜਿਤਨਾ ਮਰਜ਼ੀ ਬਜ਼ੁਰਗ ਹੋ ਜੇ, ਉਹ ਮਾਂ ਦੀ ਮਮਤਾ ਉਹੀ ਹੁੰਦੀ ਹੈ। ਉਮਰ ਦਾ ਤਕਾਜ਼ਾ ਕੋਈ ਨਹੀਂ, ਮਾਂ ਦੀ ਮਮਤਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਜੀ ਵੀ ਇੱਦਾਂ ਹੀ ਪਿਆਰ ਕਰਦੇ ਨੇ ਆਪਣੀ ਪਰਜਾ ਜਿਹੜੀ ਬਣਾਈ ਹੈ ਰੱਬ ਨੇ, ਇਹ ਕਾਇਨਾਤ ਬਣਾਈ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ ਉਹਨਾਂ ਦਾ ਬੇਸ਼ੁਮਾਰ ਪਿਆਰ ਹੈ। ਤਾਂ ਹੁਣ ਇਹ ਪਿਆਰ ਸਤਿਗੁਰੂ ਕਹਿੰਦੇ ਨੇ, ਜਿਤਨਾ ਤੂੰ ਕਰੇਂਗਾ ਉਤਨਾ ਵੱਧਦਾ ਜਾਵੇਗਾ। ਜਿਤਨੀ ਮੁਹੱਬਤ ਕਰੇਂਗਾ, ਜਿੱਦਾਂ ਦਾ ਤੂੰ ਬੀਜ ਬੀਜੇਂਗਾ, ਉੱਦਾਂ ਦਾ ਉਹਨੇ ਪੁੰਗਰਨਾ ਵੀ ਹੈ, ਫਲ ਹੋਣੇ ਨੇ, ਪੱਤੇ ਟਾਹਣੀਆਂ ਹੋਣੀਆਂ ਨੇ। ਜਿੱਦਾਂ ਦਾ ਤੂੰ ਬੀਜਣਾ ਤਾਂ ਬੀਜ ਬੀਜ ਲੈ ਆਪਣਾ, ਮੁਹੱਬਤ ਦਾ ਬੀਜ ਲੈ, ਨਫ਼ਰਤ ਦਾ ਬੀਜ ਲੈ, ਪਿਆਰ ਦਾ ਬੀਜ ਲੈ, ਜਿਵੇਂ ਮਰਜ਼ੀ ਬੀਜ ਲੈ, ਉੱਦਾਂ ਦਾ ਤੈਨੂੰ ਆਪ ਭੁਗਤਣਾ ਪੈਣਾ ਹੈ। ਸਤਿਗੁਰੂ ਕਹਿੰਦੇ ਇਤਨੀ ਖੁੱਲ੍ਹ ਹੈ ਤੈਨੂੰ ਬੀਜ ਬੀਜਣ ਦੀ। ਸਤਿਗੁਰਾਂ ਨੇ ਇਹ ਨਹੀਂ ਕਿਹਾ ਕਿ ਤੂੰ ਆਹ ਬੀਜ ਬੀਜ, ਤੇਰੀ ਦੋ ਹਥੇਲੀਆਂ ਨੇ, ਦੋਵੇਂ ਹਥੇਲੀਆਂ ਤੇ ਇੱਕ ਇੱਕ ਹਥੇਲੀ ਤੇ ਇੱਕ ਇੱਕ ਬੀਜ ਹੈ, ਚੰਗਾ ਕਰ ਲੈ ਭਾਵੇਂ ਮਾੜਾ ਕਰ ਲੈ, ਪਰ ਇਤਨਾ ਜ਼ਰੂਰ ਹੈ ਕਿ ਭਲਕੇ ਇੱਕ ਹੱਥ ਦਾ ਦੂਜੇ ਹੱਥ ਤੇ ਜ਼ਰੂਰ ਜਾਣਾ ਹੈ। ਅਹੇ ਕਰ ਕਰੇ ਸੋ ਅਹੇ ਕਰ ਪਾਏ। ਇੱਕ ਹੱਥ ਦੇ ਨਾਲ ਕੀਤਾ, ਦੂਜੇ ਹੱਥ ਦੇ ਨਾਲ ਲੈ ਲੈ। ਚੰਗਾ ਕਰ ਲੈ ਭਾਵੇਂ ਮੰਦਾ ਕਰ ਲੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਨੁ ਲਾਗਾ ਹਰਿ ਏਕੈ ਨਾਇ, ਤਿਸ ਕੀ ਆਸ ਨ ਬਿਰਥੀ। ਜਿਹੜਾ ਗੁਰੂ ਦੇ ਨਾਲ ਲੱਗਦਾ ਹੈ, ਸਤਿਗੁਰੂ ਫਿਰ ਉਹਦੀ ਆਸ ਬਿਰਥੀ ਨਹੀਂ ਜਾਣ ਦਿੰਦੇ, ਉਹਦੀ ਕੀਤੀ ਹੋਈ ਘਾਲ ਕਮਾਈ ਬਿਰਥੀ ਨਹੀਂ ਜਾਣ ਦਿੰਦੇ, ਉਹਦੇ ਵਾਰੇ ਨਿਆਰੇ ਕਰ ਦਿੰਦੇ ਨੇ। ਲੋਕ ਸੁਖੀਏ ਪਰਲੋਕ ਸੁਹੇਲੇ ਕਰ ਦਿੰਦੇ ਨੇ। ਸਮਾਪਤੀ ਦੇ ਸਮੇਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।